ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਜੀ, ਬੱਚੇ ਦੀ ਕਸਟਡੀ ਜਿਹੜੀ ਹੈਗੀ ਆ, ਉਹਦੇ ਫਾਦਰ ਕੋਲ ਜਾਂਦੀ ਹੈ ਜਾਂ ਫਿਰ ਉਹਦੀ ਮਦਰ ਕੋਲ ਜਾਂਦੀ ਹੈ ਆਫਟਰ ਦਾ ਮੈਰਿਜ, ਜਦੋਂ ਉਹ ਇਹ ਡਿਸਾਈਡ ਕਰਦੇ ਆ ਜੀ ਕਿ ਉਹਨਾਂ ਨੇ ਆਪਸ 'ਚ ਅਲੱਗ ਰਹਿਣਾ। ਦੇਖੋ ਦੋਸਤੋ, ਇਹ ਕੁਐਸਚਨ ਉਦੋਂ ਆਉਂਦਾ ਹੈ ਜਦੋਂ ਹਸਬੈਂਡ ਐਂਡ ਵਾਈਫ ਡਿਵੋਰਸ ਲੈਣਾ ਚਾਹੁੰਦੇ ਆ ਤੇ ਬੱਚੇ ਦੀ ਕਸਟਡੀ ਜਾਂ ਤਾਂ ਆਈਦਰ ਉਹਦੇ ਫਾਦਰ ਕੋਲ ਹੁੰਦੀ ਹੈ, ਮਦਰ ਕਲੇਮ ਕਰਨਾ ਚਾਹੁੰਦੀ ਹੈ, ਜਾਂ ਫਿਰ ਆਈਦਰ ਉਹਦੀ ਮਦਰ ਕੋਲ ਹੁੰਦੀ ਹੈ, ਫਾਦਰ ਕਲੇਮ ਕਰਨਾ ਚਾਹੁੰਦਾ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਜੀ, Hindu Minority and Guardians Act ਦੇ ਵਿੱਚ ਆਪਾਂ ਕਸਟਡੀ ਕਲੇਮ ਕਰਦੇ ਹਾਂ ਜੀ, ਔਰ ਗਾਰਡੀਅਨ ਐਂਡ ਵਾਰਡਸ ਐਕਟ ਦੇ ਵਿੱਚ ਵੀ ਕਸਟਡੀ ਕਲੇਮ ਕੀਤੀ ਜਾਂਦੀ ਹੈ ਬੱਚੇ ਦੀ, ਜੇ ਬੱਚਾ 5 ਸਾਲ ਤੋਂ ਘੱਟ ਦਾ ਹੈ। ਤੇ ਜਨਰਲੀ ਇਹ ਹੈਗਾ ਕਿ ਬੱਚੇ ਦੀ ਕਸਟਡੀ ਜਿਹੜੀ ਹੈਗੀ ਹੈ, ਉਹਦੇ ਮਦਰ ਕੋਲ ਜਾਂਦੀ ਹੈ, ਕਿਉਂਕਿ ਕੋਰਟ ਇਹ ਸੋਚਦੀ ਹੈ ਕਿ ਛੋਟੇ ਬੱਚੇ ਦੀ ਜਿਹੜੀ ਹੈਗੀ ਹੈ ਦੇਖਭਾਲ ਉਹਦੀ ਮਦਰ ਚੰਗੀ ਤਰ੍ਹਾਂ ਕਰ ਸਕਦੀ ਹੈ। ਲੇਕਿਨ ਜੇ ਉਹਦੇ ਫਾਦਰ ਜਿਹੜੇ ਹੈਗੇ ਆ ਕਸਟਡੀ ਕਲੇਮ ਕਰਨਾ ਚਾਹੁੰਦੇ ਆ ਛੋਟੇ ਬੱਚੇ ਦੀ 5 ਸਾਲ ਤੋਂ ਘੱਟ ਦੇ, ਤੇ ਉਹਦੇ ਫਾਦਰ ਨੂੰ ਇਹ ਪ੍ਰੂਫ ਕਰਨਾ ਪੈਂਦਾ ਹੈ ਕਿ ਉਹਦੀ ਮਦਰ ਜਿਹੜੀ ਹੈਗੀ ਆ ਉਹ ਅਨਫਿਟ ਹੈ, ਉਹ ਬੱਚੇ ਲਈ ਸਹੀ ਨਹੀਂ ਹੈ ਤੇ ਬੱਚੇ ਦੀ ਦੇਖਭਾਲ ਚੰਗੀ ਤਰ੍ਹਾਂ ਨਹੀਂ ਕਰ ਸਕਦੀ, ਤੇ ਉਹਦਾ ਫਾਦਰ ਜਿਹੜਾ ਹੈਗਾ ਬੱਚੇ ਦੀ ਦੇਖਭਾਲ ਚੰਗੀ ਤਰ੍ਹਾਂ ਕਰ ਸਕਦਾ।